ਸਰਦ ਪੀਸੀ ਕੀ ਚੱਲ ਰਹੀ ਹੈ ਕਿਸ ਮਕਸਦ ਨਾਲ ਸ਼ਿਮ ਮੁਖਸਰ ਸਾਹਿਬ ਪੁਲਿਸ ਨੂੰ ਇੱਕ ਸੈਕਸੈਸਫੁਲ ਆਪਰੇਸ਼ਨਸ ਦੇ ਵਿੱਚ ਇੱਕ ਹੋਰ ਬੜੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਸਾਡੀ ਟੀਮ ਲੀਡ ਬਾਈ ਇਨਚਾਰਜ CIA 1 ਰਵਿੰਦਰ ਇਨਚਾਰਜ ਟੈਕਨੀਕਲ ਸੈਲ ਤੇ ਇਨਚਾਰਜ ਤੇ ਐਸ ਐਚਓ ਸਿਟੀ ਮੁਖਸਰ ਅੰਡਰ ਦੀ ਸੁਪਰਵੀਜ਼ਨ ਹੋਗ ਐਸਪੀ ਡੀ ਨੇ ਇੱਕ ਐਕਸਟਰਸ਼ਨ ਰਿੰਗ ਨੂੰ ਬਸਟ ਕੀਤਾ ਇਹਦੇ ਵਿੱਚ ਅਸੀਂ ਦੋ ਕੁ ਮੁਲਜ਼ਮ ਫੜੇ ਹਨ ਜੋ ਕਿ ਇੱਕ ਨਾਮੀ ਬਿਜ਼ਨਸਮੈਨ ਮੁਖਸਰ ਸਾਹਿਬ ਦੇ ਉਹਨੂੰ ਫੋਨ ਕਰਕੇ ਉਹਦੇ ਤੋਂ 50 ਲੱਖ ਦੀ ਡਿਮਾਂਡ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਜੇਕਰ ਤੁਸੀਂ ਪੈਸੇ ਨਹੀਂ ਦਿੱਤੇ ਅਸੀਂ ਤੁਹਾਡੇ ਬੱਚਿਆਂ ਨੂੰ ਉਠਾ ਕੇ ਲੈ ਜਾਵਾਂਗੇ ਤੇ ਉਹਨੂੰ ਮਾਰ ਦੇਵਾਂਗੇ ਇਹਨਾਂ ਨੇ ਕਈ ਵਾਰੀ ਉਹਨੂੰ ਫੋਨ ਕੀਤਾ ਤੇ ਜਦੋਂ ਇਹਨਾਂ ਨੂੰ ਲੱਗਿਆ ਕਿ ਉਹ ਹਲੇ ਲਾਈਨ ਤੇ ਨਹੀਂ ਆ ਰਿਹਾ ਇਹ ਉਹਦੇ ਘਰ ਜਾ ਕੇ ਪੱਥਰ ਵੀ ਸੁੱਟ ਕੇ ਆਏ ਉਹਦੀ ਖਿੜਕੀ ਦੇ ਵਿੱਚ ਉਸ ਤੋਂ ਬਾਅਦ ਜੋ ਆਪਣਾ ਵਿਕਟਮ ਹੈਗਾ ਉਹਨੇ ਮੈਟਰ ਨੂੰ ਸੀਰੀਅਸ ਲੈਂਦੇ ਹੋਏ ਸਾਨੂੰ ਅਪਰੋਚ ਕੀਤੀ ਅਪਰੋਚ ਕਰਨ ਵਾ ਜਦੋਂ ਸਾਡੇ ਕੋਲ ਆਇਆ ਸਾਡੀ ਸਾਰੀ ਟੀਮ ਇਮੀਡੀਏਟਲੀ ਮੂਵ ਕਰ ਗਈ ਤੇ ਉਹਨਾਂ ਨੇ ਐਕਸ਼ਨ ਵਿੱਚ ਆ ਕੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕਰਕੇ ਇਹ ਬੰਦਿਆਂ ਨੂੰ ਫੜਿਆ ਕਾਬੂ ਕੀਤਾ ਇਹ ਜੋ ਹੈਗੇ ਅਕਿਊਜ਼ ਇੱਕ ਰਾਜਵਿੰਦਰ ਸਿੰਘ ਹੈਗਾ ਤੇ ਦੂਜਾ ਗੁਰਦੇਵ ਸਿੰਘ ਹੈ ਜੋ ਇਹਨਾਂ ਨੇ ਮੋਬਾਈਲ ਫੋਨਸ ਯੂਜ਼ ਕੀਤੇ ਸੀ ਤੇ ਜੋ SIM ਕਾਰਡਸ ਯੂਜ਼ ਹੋਏ ਸੀ ਉਹ ਸਾਰੇ ਕੇ ਸਾਰੇ ਰਿਕਵਰ ਹੋ ਚੁੱਕੇ ਹਨ ਤਿੰਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਇਹ ਵੀ ਚੈੱਕ ਕਰ ਰਹੇ ਸੀ ਕਿ ਇਹਨਾਂ ਦੇ ਕੋਈ ਗੈਂਗਸਟਰ ਲਿੰਕਸ ਹੈਗੇ ਜਾਂ ਨਹੀਂ ਕਾਲ ਕਰਦੇ ਸੀ ਸਭ ਤੋਂ ਦੂਸਰੇ ਕੋਲ ਇਹ ਦੋਨੋਂ ਕਾਲਾਂ ਕਰਦੇ ਸੀ ਜੀ ਨੋਰਮਲ ਕਾਲ ਵੀ ਕਰਦੇ ਹੁੰਦੇ ਸੀ ਤੇ WhatsApp ਕਾਲ ਵੀ ਕਰਦੇ ਸੀ ਇਹਨਾਂ ਦਾ ਬੇਸਿਕਲੀ ਜੋ ਮੋਡਸ ਆਪਰੇਂਡ ਹੀ ਰਿਹਾ ਸੀ ਇਹਨਾਂ ਨੇ ਪੁਰਾਣਾ ਮੋਬਾਈਲ ਫੋਨ ਕਿਸੇ ਦਾ ਬੰਦੇ ਦਾ ਲੈ ਕੇ ਉਹਦਾ SIM ਬਦਲ ਕੇ ਨਵੇਂ ਡਿਵਾਈਸ ਵਿੱਚ ਡਾਲ ਕੇ ਕਾਲ ਕਰਦੇ ਹੁੰਦੇ ਸੀ ਤੇ ਨਾਲ ਹੀ ਕਾਲ ਕਰਕੇ ਫੋਨ ਸਵਿਚ ਆਫ ਕਰਕੇ ਇੱਕ ਨਵੇਂ ਡਿਵਾਈਸ ਦੇ ਵਿੱਚ ਆਪਣਾ SIM ਪਾ ਲੈਣਦੇ ਹੁੰਦੇ ਸੀ ਇਹ ਵਿਅਕਤੀ ਹੈ ਜਿਹੜੇ ਦੋ ਦੋ ਵਿਅਕਤੀ ਹੈਗੇ ਜੋ ਫੜੇ ਗਏ ਤੇ ਦੋਈ ਦਾ ਗੈਂਗ ਹਲੇ ਤੱਕ ਜੋ ਇੰਟਰੋਗੇਸ਼ਨ ਹੋਈ ਹੈ ਉਸ ਤੋਂ ਕਲੀਅਰ ਹੋਇਆ ਹੈ ਕਿ ਦੋ ਹੀ ਸੀਗੇ ਇਹਨਾਂ ਤੋਂ ਹੋਰ ਵੀ ਅਸੀ ਕਲੀਅਰ ਕਰ ਰਹੇ ਹਾਂ ਕਿ ਜੇਕਰ ਇਹਨਾਂ ਨੇ ਕਿਸੇ ਹੋਰ ਬੰਦੇ ਨੂੰ ਵੀ ਟਾਰਗੇਟ ਕੀਤਾ ਹੋਵੇ ਤੇ ਉਹ ਤੋਂ ਪੈਸੇ ਲੈਂਦੇ ਹੋਣ ਤੇ ਉਹ ਵੀ ਸਾਨੂੰ ਇਨਫਾਰਮੇਸ਼ਨ ਮਿਲ ਜਾਵੇ। ਕਿਸ ਤਰ੍ਹਾਂ ਕੀਤਾ ਕਲਾਈ ਕਰ ਲਈ ਤੁਹਾਨੂੰ ਪਹਿਲਾਂ ਜਾਂਦੇ ਸੀ ਹਾਂ ਇਹਨਾਂ ਚੋ ਇੱਕ ਬੰਦਾ ਸੀਗਾ ਉਹ ਅਤਰ ਦੇ ਕੋਲ ਕੁਝ ਸਾਲ ਪਹਿਲੇ ਕੰਮ ਕਰਕੇ ਗਿਆ ਸੀ ਤੇ ਉਹਨੂੰ ਪਤਾ ਸੀ ਕਿ ਇਹਨਾਂ ਦੇ ਕੋਲ ਜੋ ਹੈਗੇ ਠੀਕ ਠਾਕ ਪੈਸੇ ਹੈਗੇ ਜਿ세 ਮੰਗੀਏ ਤੇ ਕੁਛ ਨਾ ਕੁਛ ਦੇਣ ਜੋਗੇ ਹੋਣਗੇ ਤੇ ਇਹਨੇ ਫਿਰ ਜਾ ਕੇ ਨੰਬਰ ਲੇਤਾ ਉਹਨੂੰ ਜੀ ਦੁਕਾਨ ਦੇ ਉਤੋਂ फिर लेकर इन्होंने कॉल की वो भी इन्हें कॉल दूजे बंदे तो कराई ताकि यदि अपनी आवाज वो जो विक्टिम है वो पहचान ना तो इन्हें फिर नाल सेगा गुरदेव सिंह से, कॉल की उन्हें धमकाया मैंने फोन लोग बड़े डरते फोन भी आ मेरी सारे अपील यही है कि जी ये केस सानू जो है नौ तारीख नौ तारीख में कॉल आने शुरू हुए थानू तेरह तारीख को इंफॉर्मेन दी उन्हें जो हमारे विक्टिम है 14 ਤਾਰੀਖ ਤੱਕ ਅਸੀਂ ਸਾਰੇ ਬੰਦੇ ਫੜਕੇ ਅੰਦਰ ਦੇ ਚੁਕੇ ਤੇ ਮੇਰੀ ਸਾਰੇ ਨੂੰ ਇਹ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਐਕਸਟਰਸ਼ਨ ਗੋਲ ਆਂਦੀ ਤੁਸੀਂ ਇਮੀਡੀਏਟਲੀ ਸਾਡੀ ਨੋਟਿਸ ਵਿੱਚ ਲੈ ਕੇ आओ ਤੁਹਾਡੀ ਪੂਰੀ ਮਦਦ ਕਰਾਂਗੇ ਤੇ ਜੋ ਬੰਦੇ ਲੋਕਲ ਕਲਪਿਟਸ ਹੈਗੇ ਫੜਕੀ ਨੂੰ ਅੰਦਰ ਵੀ ਤੇ ਹਥਿਆਰ ਵੀ ਬਰਾਮਦ ਹੋਇਆ ਕਿਸੇ ਇਹਨਾਂ ਕੋਲੋਂ ਹਲੇ ਤੱਕ ਕੋਈ ਹਥਿਆਰ ਬਰਾਮਦ ਨਹੀਂ ਹੋਇਆ ਪਰ ਇਹਦੀ ਪੁੱਛਗਿੱਛ ਚੱਲ ਰਹੀ ਹੈ ਇਹਨਾਂ ਦੀ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅੱਗੇ ਖੁਦਗਿੱਛ ਕੀਤੀ ਜਾਏਗੀ ਵੈਪਨ ਹੋਣਗੇ ਵੈਪਨ ਵੀ ਰਿਕਵਰ ਹੋਣਗੇ ਤੇ ਜੇਕਰ ਇਹਨੇ ਕਿਸੇ ਹੋਰ ਨੂੰ ਵਿਕਟਿਮ ਬਣਾਇਆ ਹੋਵੇਗਾ ਉਹ ਵੀ ਫੜਿਆ ਜਾਏਗਾ ਪਰਿਵਾਰ ਦੇ ਹੁਣ ਨਾਅ सानू बड़ा चंगा तो गया टीम ने बहुत काम किया रात भर लगे रहे सारी जो एनालिसिस करना टैक्निकल एनालिस हो गया बाकी ह्यूमन इंटेलीजेंस इकट्ठी करने वाली जो बहुत चंगे सोहने तरीके नाल सारी टीम ने काम किया है बंदे में काबू नहीं जी ये तो इना हले चल रही कि पहले इदा कुछ किया या नहीं किया ਜਿਲੇ ਦੇ ਨਹੀਂ ਜਿਲੇ ਦੇ ਵਿੱਚ ਮੈਨੂੰ ਵੈਲੀ ਇਨਫੋਰਮੇਸ਼ਨ ਆਈ ਸੀ ਜਦੋਂ ਦਾ ਮੈਂ ਐਸਐਸਪੀ ਲੱਗੇ ਆਏ تھے ਮੈਸੇਜ ਕੀਤਾ ਕਾਰਜਕਾਰ ਸਾਹਮਣੇ ਇਹ ਹੈਗੇ ਬੁੱਲਰ ਕਾਲਮੀ ਦੇ ਰਹਿਣ ਵਾਲੇ ਮੁਖਸਰ ਸਾਹਿਬ ਦੋਨੋਂ ਇਹ ਦੋਨੋਂ ਇਹ ਗੋਮੇ ਸਾਥੀ ਬਚਾਈ ਨਹੀਂ ਨਸ਼ੇ ਗੈਸਨ ਜ਼ੋਨੇ ਸਾਥੀ ਹੈਗੇ ਨਸ਼ੇ ਵਾਲੀ ਗੱਲ ਹਲੇ ਤੱਕ ਸਾਹਮਣੇ ਨਹੀਂ ਆਈ ਹੈ ਬਟ ਕੋਚ ਚਲਾਉਂਗਾ ਤੇ ਇਸ ਕੰਮ ਕਰਨਾ ਵੈਸੇ ਕੰਮ ਕਰਦੇ ਕੱਟ ਇਹ ਹੈਗੀ ਇਹਨਾਂ ਦੀ 30 35 ਸਾਲ ਦੀ ਉਮਰ ਹੈ